ਇਹ ਬਹੁਤ ਪਿਆਰਾ ਵੀਰ ਹੈ, ਬਹੁਤ ਬਹੁਤ ਵੱਡਾ ਆਰਟਿਸਟ ਹੈ, ਬੜਾ ਵੱਡਾ ਸਟਾਰਡਮ ਹੈ ਤੇ ਗੁਣੀ ਕਲਾਕਾਰ ਹੈ ਔਰ ਸਿਨੇਮਰ ਬੰਦਾ, ਨਿੱਘਾ ਬੰਦਾ। ਜਿਹੜੀ ਸੀ ਕਲੀ ਜੋਟਾ, ਹਾਂ, ਮੈਨੂੰ ਲੱਗਦਾ ਉਸੇ ਲੈਵਲ ਦੀ ਫਿਲਮ ਹੋਏਗੀ ਇਹ ਵੀ।
ਕਲੀ ਜੋਟਾ।
ਆਲਮ ਆਪੇ ਹੀ ਬਦਲ ਜਾਣਗੇ ਜਦ ਕੋਈ ਟੱਪਿਆ ਜੂਹਾਂ ਤੋਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ D5 channel Punjabi. ਸ਼ਾਇਰ ਮੂਵੀ ਆ ਰਹੀ ਹੈ 19 ਅਪ੍ਰੈਲ ਨੂੰ ਤੇ ਸ਼ਾਇਰ ਨੂੰ ਕਹਿੰਦੇ ਹੁੰਦੇ ਨੇ ਸ਼ਬਦਾਂ ਦਾ ਸੁਦਾਗਰ, ਤੇ ਸ਼ਬਦਾਂ ਦਾ ਸੁਦਾਗਰ ਜੀ ਦੀ ਗੱਲ ਕਰਾਂ ਤਾਂ Debi Makhsoospuri ਆ ਵਨ ਆਫ the best ਸ਼ਬਦਾਂ ਦਾ ਸੁਦਾਗਰ।
Thank you, thank you ਮੇਰਾ ਭਰਾ, thank you, ਸ਼ੁਕਰੀਆ।
ਕਿਵੇਂ, ਠੀਕ ਹੋ ਜੀ?
ਹਾਂ, ਚੜ੍ਹਦੀ ਕਲਾ, ਵਧੀਆ।
ਇੱਕ ਤਾਂ ਇੰਟਰਵਿਊ ਦੇ ਦੇ ਕੇ ਥੱਕਦੇ ਹੀ ਨਹੀਂ।
ਨਹੀਂ, ਕੋਈ ਨਹੀਂ, ਇਹ ਪਿਆਰ ਹੈ, ਮਤਲਬ ਇਹ ਪਾਰਟ ਆਫ ਇਹਦਾ ਜੌਬ ਹੈ ਨਾ, ਕਰ ਸਕਦੇ ਹਾਂ।
ਅੱਛਾ ਅੱਛਾ ਭਾਜੀ, ਤੁਸੀਂ ਇੱਕ ਸ਼ਾਇਰ ਤੁਹਾਨੂੰ ਲੋਕ ਕਹਿੰਦੇ, ਤੁਸੀਂ ਲਿਖਦਾ ਵੀ ਬਹੁਤ ਸੋਹਣੇ ਹੋ। ਸ਼ਾਇਰ ਨੂੰ ਇੱਕ ਸ਼ਾਇਰ ਮੂਵੀ ਦੇ ਵਿੱਚ ਕੰਮ ਕਰਕੇ ਕਿੱਦਾਂ ਦਾ ਲੱਗਿਆ?
ਨਹੀਂ, ਮੈਂ ਲਗਾਤਾਰ ਕਹੀ ਜਾਂਦਾ ਮੇਰੀ ਫਿਲਮ ਨਹੀਂ ਹੈਗੀ, ਸਰਤਾਜ ਉਹਨਾਂ ਦੀ ਫਿਲਮ ਹੈ। ਇੱਕ ਟਾਈਟਲ ਸ਼ਾਇਰ ਹੈ ਉਹਨਾਂ ਦੀ ਜ਼ਿੰਦਗੀ ਤੇ, ਮੇਰਾ ਤਾਂ ਬਹੁਤ ਛੋਟਾ ਜਿਹਾ ਕਰੈਕਟਰ ਹੈ। ਮੇਰੇ ਉਹਦੇ ਜਿੱਦਾਂ ਕਰਕੇ ਤੁਸੀਂ ਮੈਨੂੰ ਜਾਣਦੇ ਹੋ, ਉਹ ਕਰੈਕਟਰ ਨਹੀਂ ਹੈਗਾ, ਅਲੱਗ ਹੈ, ਇੱਕ ਨੋਰਮਲ ਬੰਦਾ ਫਿਰ ਤੇ ਛੋਟਾ ਜਿਹਾ ਰੋਲ ਹੈ, ਪਰ ਫਿਲਮ ਬਹੁਤ ਵਧੀਆ, ਫਿਲਮ ਦੇਖੀ ਹੈ ਸਾਰੀ, ਬਹੁਤ ਕੰਮ ਬਹੁਤ ਅੱਛਾ ਹੋਇਆ, ਪਰਫਾਰਮੈਂਸ ਬਹੁਤ ਸੋਹਣੀ ਆ, ਫਿਲਮ, ਕਹਾਣੀ, ਮਿਊਜ਼ਿਕ ਸਾਰਾ ਕੁਝ ਵਧੀਆ, ਡਾਇਰੈਕਸ਼ਨ ਬੜਾ ਵਧੀਆ।
ਅੱਛਾ ਅੱਛਾ ਭਾਜੀ, ਜੇ ਮੈਂ ਤੁਹਾਨੂੰ ਪੁੱਛਾਂ, ਤੁਸੀਂ ਇੱਕ ਸ਼ਾਇਰ ਨੂੰ ਆਪਣੇ ਸ਼ਬਦਾਂ ਦੇ ਵਿੱਚ ਜੇ ਸਮੇਟਣਾ ਹੋਵੇ ਤਾਂ ਤੁਹਾਡੇ ਵੱਲੋਂ ਕੀ ਹੋਏਗਾ ਇਸ ਦਾ ਮਤਲਬ?
ਨਹੀਂ, ਮੈਂ ਤਾਂ ਕੀ ਸਮੇਟਣਾ, ਮੈਂ ਇੰਨੇ ਜੋਗਾ ਤਾਂ ਨਹੀਂ, ਪਰ ਸ਼ਾਇਰ ਤੇ ਸ਼ਾਇਰੀ ਕੇ ਮਤਲਬ ਇਹ ਉਹ ਲਫ਼ਜ਼ੀ ਮੈਂ ਨਾ ਇਹ ਕੋਈ ਕਵਿਤਾ, ਜਿਹੜਾ ਕਵਿਤਾ ਕਹਿੰਦਾ, ਸ਼ਾਇਰੀ ਕਰਦਾ, ਉਹ ਸ਼ਾਇਰ ਹੈ ਨਾ। ਤੇ ਬਸ ਉਹ ਕਵਿਤਾ ਦਾ ਜ਼ਿੰਦਗੀ ਨਾਲ ਅਨਿੱਖੜਵਾਂ ਸੰਬੰਧ ਹੈ। ਆਪਾਂ ਜ਼ਿੰਦਾ ਪ੍ਰਾਣੀ ਆ ਸਾਰੇ, ਹੈ ਨਾ, ਤੇ ਉਹ ਫੀਲਿੰਗਸ, ਭਾਵਨਾਵਾਂ ਸਾਡੇ ਸਾਰਿਆਂ 'ਚ ਤੁਰੀਆਂ ਫਿਰਦੀਆਂ, ਉਹਨਾਂ ਨੂੰ ਇੱਕ ਬੰਦਾ ਉਹ ਬਿਆਨ ਕਰਦਾ, ਬੰਦਾ ਉਹਦਾ ਉਹ ਕੰਮ ਹੋ ਗਿਆ ਜੀ ਬਸ ਉਹ। ਤੇ ਅਸੀਂ ਉਸ, ਕਿਉਂਕਿ ਸਾਡੀ ਸਾਰਿਆਂ ਦੀ ਜ਼ਿੰਦਗੀ ਦੀ ਗੱਲ ਹੈ, ਉਹ ਸਾਨੂੰ ਚੰਗੀ ਲੱਗਦੀ ਆ। ਫਿਰ ਲੋਕੀ ਕਲੈਪਿੰਗ ਕਰ, ਤਾੜੀ ਮਾਰਦੇ ਉਹਨੂੰ ਉਹ, ਕਿਉਂਕਿ ਉਹਦੀ ਇਹ ਡਿਊਟੀ ਆ ਕਿ ਉਹ ਸਾਰਿਆਂ ਦੇ ਦੁੱਖ ਦਰਦ, ਜੋ ਫੀਲਿੰਗਸ ਆ, ਉਹਨਾਂ ਨੂੰ ਇੱਕ ਜਗ੍ਹਾ ਇਕੱਠਾ ਕਰਕੇ, ਉਹਨੂੰ ਪਰੋ ਕੇ, ਚੁਣ ਕੇ, ਉਹਨੂੰ ਸ਼ਬਦਾਂ ਦਾ ਰੂਪ ਦੇ ਕੇ ਪੇਸ਼ ਕਰਦਾ ਹੈ।
ਅੱਛਾ ਭਾਜੀ, ਇਹ ਜਿੱਦਾਂ ਤੁਸੀਂ ਸਰਤਾਜ ਹੋਰਾਂ ਦੇ ਨਾਲ ਦੇ ਪਿੰਡ ਦੇ ਹੋ ਤੇ ਉਹਨਾਂ ਦੇ ਨਾਲ ਕੰਮ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ?
ਇਹ ਬਹੁਤ ਪਿਆਰਾ ਵੀਰ ਹੈ, ਬਹੁਤ ਬਹੁਤ ਵੱਡਾ ਆਰਟਿਸਟ ਹੈ, ਬੜਾ ਵੱਡਾ ਸਟਾਰਡਮ ਹੈ ਤੇ ਗੁਣੀ ਕਲਾਕਾਰ ਹੈ ਔਰ ਸਿਨੇਮਰ ਬੰਦਾ, ਨਿੱਘਾ ਬੰਦਾ, ਪਿਆਰਾ ਬੰਦਾ।
ਅੱਛਾ ਜੇ ਭਾਜੀ ਮੈਂ ਤੁਹਾਨੂੰ ਪੁੱਛਾਂ ਵੀ ਤੁਹਾਡੇ ਵੱਲੋਂ ਕੋਈ ਇੱਕ ਸ਼ਾਇਰੀ ਜੇ ਤੁਸੀਂ ਡੈਡੀਕੇਟ ਕਰਨਾ ਚਾਹੋ ਸਤਿੰਦਰ ਭਾਜੀ ਹੋਰਾਂ ਨੂੰ, ਨੀਰੂ ਮੈਮ ਹੋਰਾਂ ਨੂੰ, ਤਾਂ ਤੁਹਾਡੀ ਆਪਣੀ ਲਿਖੀ ਕਿਹੜੀ ਕਵੀ ਉਹਨਾਂ ਨੂੰ ਕਰੋਗੇ ਡੈਡੀਕੇਟ?
ਮੈਨੂੰ ਇੱਕਦਮ ਤਾਂ ਨਹੀਂ ਜ਼ਿਹਨ ਚ ਆਉਂਦੀ ਵੀ ਮੈਂ ਕਿਹੜੀ ਕਰ ਸਕਾਂ, ਕਿਉਂਕਿ ਉਹ ਬਜ਼ਾਤੇ ਖੁਦ ਨੀਰੂ ਮੈਮ ਹੁਣੀ ਬਹੁਤ ਵੱਡੇ ਐਕਟਰ ਹੈ, ਬਹੁਤ ਆਰਟਿਸਟ, ਬਹੁਤ ਬਹੁਤ ਕਮਾਲ ਦੇ ਆਰਟਿਸਟ ਹੈ। ਤੇ ਸਤਿੰਦਰ ਤਾਂ ਆਪਣੇ ਆਪ 'ਚ ਕੰਪਲੀਟ ਹੈ, ਉਹਦਾ ਬੰਦਾ ਕਿੰਨਾ ਕੁਛ ਲਿਖੀ ਬੈਠਾ, ਕਿੰਨਾ ਕੁਛ ਲਿਖਿਆ, ਕਿੰਨਾ ਕੰਮ ਕਰਦੇ ਆ, ਤੇ ਬੜਾ ਮਾਣ ਮਹਿਸੂਸ ਹੁੰਦਾ ਕਿ ਸਾਡੇ ਆਪਣੇ ਆ, ਸਾਡੇ ਇੱਕ ਪਰਿਵਾਰ ਦੇ ਮੈਂਬਰ ਆ, ਇੱਕ ਇਹ ਸਾਡੀ ਬਰਾਦਰੀ ਆ ਕਲਾਕਾਰਾਂ ਦੀ, ਤੇ ਬਹੁਤ ਚੰਗਾ।
ਫਿਰ ਵੀ ਜੇ ਤੁਹਾਡੇ ਵੱਲੋਂ ਕੋਈ ਦੋ ਲਾਈਨਾਂ, ਕੁਛ ਵੀ ਜੋ ਵੀ ਤੁਸੀਂ ਕਹਿਣਾ ਚਾਹੋ ਉਹਨਾਂ ਨੂੰ।
ਮੈਂ ਹੁਣ ਇੰਨਾ ਨਹੀਂ ਮੇਰੇ ਦਿਮਾਗ 'ਚ ਕੋਈ ਆਉਂਦੀ ਨਹੀਂ ਗੱਲ ਜਿਹੜੀ ਯਾਰ, ਪਰ ਉਹ ਪਿਆਰੇ ਕਲਾਕਾਰ ਆ, ਮੈਂ ਦੁਆ ਕਰਦਾ ਕਾਮਯਾਬ ਹੋਣ ਹੋਰ ਬਹੁਤ ਜ਼ਿਆਦਾ।
19 ਅਪ੍ਰੈਲ ਨੂੰ ਤੁਹਾਡੀ ਫਿਲਮ ਆ ਰਹੀ ਹੈ ਤੇ ਕੀ ਲੋਕਾਂ ਤੋਂ ਐਕਸਪੈਕਟ ਕਰ ਰਹੇ ਹੋ ਤੁਸੀਂ ਇਸ ਨੂੰ ਲੈ ਕੇ?
ਨਹੀਂ, ਫਿਲਮ ਬਹੁਤ, ਕੋਈ ਪਿਛਲੀ ਵੀ ਇਹਨਾਂ ਦੀ ਕਿਹੜੀ ਸੀ, ਕਲੀ ਜੋਟਾ।
ਕਲੀ ਜੋਟਾ।
ਹਾਂ, ਮੈਨੂੰ ਲੱਗਦਾ ਉਸੇ ਲੈਵਲ ਦੀ ਫਿਲਮ ਹੋਏਗੀ ਵੀ ਔਰ ਉਨੀ ਪਸੰਦ ਆਏਗੀ, ਕਿਉਂਕਿ ਬਹੁਤ ਮਿਹਨਤ ਕੀਤੀ, ਬਹੁਤ ਸੋਹਣੀ ਫਿਲਮ ਬਣੀ।
Thank you Bhai, thank you, thank you. ਸੋ ਇਹ ਸੀਗੇ ਦੇਬੀ ਮਖਸੂਸਪੁਰੀਆ, ਜਿਨ੍ਹਾਂ ਨਾਲ ਗੱਲ ਕਰਕੇ ਪਤਾ ਲੱਗਿਆ ਵੀ ਜਿਹੜੀ ਕਲੀ ਜੋਟਾ ਦੇ ਨਾਲ ਦੀ ਫਿਲਮ ਆ ਰਹੀ ਹੈ ਸ਼ਾਇਰ, ਤੁਸੀਂ ਦੇਖ ਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਧੰਨਵਾਦ।